ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੋ ਵੀਰੇ?
ਹਾਂਜੀ ਬਾਈ, ਗੁਰੂ ਸਾਹਿਬ ਦੀ ਮਿਹਰ, ਚੜ੍ਹਦੀ ਕਲਾ।
ਚਲੋ, ਆਪਾਂ ਕਿਹੜੇ ਏਰੀਏ ਤੋਂ ਆ ਜੀ?
ਪਿੰਡ ਰਾਇਖਾਨਾ, ਜ਼ਿਲ੍ਹਾ ਬਠਿੰਡਾ ਜੀ।
ਅੱਛਾ ਜੀ।
ਦਮਦਮਾ ਸਾਹਿਬ, ਤਲਵੰਡੀ ਸਾਬੋ ਕੋਲ।
ਅੱਛਾ ਜੀ, ਅੱਛਾ। ਤੇ ਕਿੰਨੇ ਟਾਈਮ ਤੋਂ ਆ ਰਹੇ ਹੋ ਧਰਨੇ ਤੇ ਜੀ?
ਪਹਿਲਾਂ ਵੀ ਬਾਈ ਹਫਤਾ 10-10 ਦਿਨ ਲਾ ਦੇਣੇ ਹੁੰਦੇ, ਜਦੋਂ ਸ਼ੁਰੂ ਚ ਫਰਵਰੀ ਚ ਆਪਾਂ ਕੀਤਾ ਸੀ ਉਹ।
ਅੱਛਾ ਜੀ।
13 ਫਰਵਰੀ ਨੂੰ ਆਏ ਆ, ਉਦੋਂ ਬਾਅਦ ਦੇ ਵਿੱਚ ਵੀ ਹੁਣ ਵੀ 10 ਦਿਨ ਲਗਾਤਾਰ ਲਾ ਕੇ ਫਿਰ ਅਸੀਂ ਪਰਸੋਂ ਜੀ ਆਏ ਹਾਂ।
ਅੱਛਾ ਜੀ।
ਤੇ ਜਦੋਂ ਫਿਰ ਖਬਰਾਂ ਖੋਰਾਂ ਸੁਣੀਆਂ ਵੀ ਪੁਲਿਸ ਵਾਲੇ ਮਤਲਬ ਇਸ ਤਰ੍ਹਾਂ ਕਰ ਸਕਦੇ ਆ, ਜਿਵੇਂ 29 ਤਰੀਕ ਕਿਹਾ ਸੀਗਾ।
ਹਾਂਜੀ ਹਾਂਜੀ।
ਤੇ ਫਿਰ ਸਾਡੇ ਨਾਲ ਵਾਲੇ ਮੁੰਡੇ ਕਹਿੰਦੇ ਵੀ ਸਾਡੇ ਨਗਰ ਕੀਰਤਨ, ਅਸੀਂ ਤਾਂ ਬਾਅਦ ਚ ਆਵਾਂਗੇ। ਮੈਂ ਕਿਹਾ ਯਾਰ ਹੁਣ ਆਪਣਾ ਨਗਰ ਕੀਰਤਨ ਤਾਂ ਫਿਰ ਉੱਥੇ ਹੀ ਆ।
ਹਾਂਜੀ, ਜ਼ਰੂਰੀ ਹੈ।
ਮੈਂ ਤਾਂ ਜਾਣਾ ਹੈ, ਕੋਈ ਗੱਲ, ਤੁਸੀਂ ਭਾਵੇਂ ਬਾਅਦ ਚ ਆ ਜਾਓ।
ਹਾਂਜੀ ਹਾਂਜੀ।
ਤਾਂ ਕਰਕੇ ਫਿਰ ਦੁਬਾਰਾ ਫੇਰ ਆ ਗਏ।
ਅੱਛਾ ਜੀ।
ਹਾਂਜੀ।
ਹੁਣ ਕਿੰਨੇ ਟਾਈਮ ਵਾਸਤੇ ਆਏ ਹੋ ਜੀ?
ਬਸ ਜਿੰਨਾ ਚਿਰ ਮਤਲਬ ਆਪਣਾ ਮਸਲਾ ਨਹੀਂ ਹਲਦਾ, ਜੇ ਕੋਈ ਜ਼ਰੂਰੀ ਕੋਈ ਤਰੀਕ, ਕੋਈ ਜ਼ਰੂਰੀ ਕੰਮ ਹੁੰਦਾ, ਕੋਈ ਇੱਕ ਦਿਨ ਦੋ ਦਿਨ ਲਾ ਕੇ ਫਿਰ ਵਾਪਸ।
ਹਾਂਜੀ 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 ਹਾਂਜੀ। ਤੇ ਇੱਕ ਗੱਲ ਆਪਾਂ ਹੋਰ ਕਹੀਏ, ਹੈਂਡੀਕੈਪਟ ਹੋਣ ਦੇ ਬਾਵਜੂਦ ਵੀ ਤੁਸੀਂ ਧਰਨੇ 'ਚ ਆ ਰਹੇ ਹੋ ਤੇ ਹੋਰ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਉਹਨਾਂ ਨੂੰ ਇਹੀ ਬੇਨਤੀ ਕਰਦੇ ਸਾਡੇ ਨੌਜਵਾਨਾਂ ਨੂੰ ਖਾਸ ਕਰਕੇ, ਕਿਉਂਕਿ ਜਿਹੜੇ ਹਿਸਾਬ ਨਾਲ ਪੰਜਾਬ ਨੂੰ ਅੱਜ ਫਿਰ ਉਹਨਾਂ ਨੇ 2 ਦਿਨ ਦਾ ਟਾਈਮ ਲੈ ਲਿਆ ਪੰਜਾਬ ਸਰਕਾਰ ਨੇ ਸੁਪਰੀਮ ਕੋਰਟ ਤੋਂ।
ਹਾਂਜੀ ਹਾਂਜੀ।
ਤੇ ਵੀ ਉਹ ਜ਼ਬਰਦਸਤੀ ਆਪਣੇ ਤੇ ਅਟੈਕ ਕਰ ਸਕਦਾ, ਡੱਲੇਵਾਲ ਸਾਹਿਬ ਨੂੰ ਮਤਲਬ ਐਡਮਿਟ ਕਰਨ ਵਾਲੀ ਜਿਹੜੀ ਗੱਲ ਹੈ।
ਹਾਂਜੀ ਹਾਂਜੀ।
ਤਾਂ ਉਹਨੂੰ ਰੋਕਣ ਵਾਸਤੇ ਨੌਜਵਾਨਾਂ ਦੀ ਬਹੁਤ ਜ਼ਿਆਦਾ ਜ਼ਰੂਰਤ।
ਅੱਛਾ ਜੀ।
ਉਹ ਨੌਜਵਾਨਾਂ ਨੂੰ ਵੱਧ ਤੋਂ ਵੱਧ ਅਪੀਲ ਕਰਦੇ ਆ ਕਿ ਸਾਡੇ ਬਾਪੂ ਤਾਂ ਸਾਡੇ ਬੈਠੇ ਆ ਸਾਡੇ ਕੋਲੇ, ਬਹੁਤ ਧੰਨਵਾਦ ਇਹਨਾਂ ਦਾ ਵੀ।
ਹਾਂਜੀ ਹਾਂਜੀ।
ਤੇ ਲੜਾਈ ਅਸਲ ਦੇ ਵਿੱਚ ਅਗਲੀਆਂ ਪੀੜ੍ਹੀਆਂ ਨੂੰ ਬਚਾਉਣ ਦੀ ਹੈ, ਨਸਲਾਂ ਫਸਲਾਂ ਨੂੰ ਬਚਾਉਣ ਦੀ ਜਿਹੜੀ ਹੈਗੀ।
ਜੀ ਜੀ ਜੀ।
ਤੇ ਉਹਦੇ ਵਾਸਤੇ ਫਿਰ ਨੌਜਵਾਨਾਂ ਦਾ ਆਉਣਾ ਜ਼ਰੂਰੀ ਹੈ।
ਜ਼ਰੂਰੀ ਹੈ।
ਉਹਨਾਂ ਨੂੰ ਇਹੀ ਅਪੀਲ ਕਰਦਾ ਕਿ ਯਾਰ ਜਦੋਂ ਮੇਰੇ ਵਰਗਾ ਇਸ ਤਕਲੀਫ ਦੇ ਵਿੱਚ ਇੱਥੇ ਆ ਸਕਦਾ, ਬਾਈ ਜਿਹੜੇ ਘਰਾਂ 'ਚ ਬੈਠੇ ਹੋ ਤੁਸੀਂ ਪਹੁੰਚੋ ਯਾਰ।
ਹਾਂਜੀ, ਆਪਾਂ ਉਹੀ ਚੀਜ਼ ਦਿਖਾ ਰਹੇ ਹਾਂ, ਇੱਕ ਹੈਂਡੀਕੈਪਟ ਹੋਣ ਦੇ ਬਾਵਜੂਦ ਵੀ ਵਿਚਾਰਾ ਧਰਨੇ ਤੇ ਪਹੁੰਚ ਰਿਹਾ ਤੇ ਹੋਰ ਕਿਸਾਨ ਵੀਰਾਂ ਨੂੰ ਵੀ ਬੇਨਤੀ ਹੈ ਆਪਣੇ ਵੱਲੋਂ ਵੀ ਤੇ ਇਹਨਾਂ ਵੀਰਾਂ ਵੱਲੋਂ ਵੀ ਬੇਨਤੀ ਹੈ ਵੀ ਤੁਸੀਂ ਵੱਧ ਤੋਂ ਵੱਧ ਪਹੁੰਚੋ। ਤੇ ਇੱਕ ਗੱਲ ਹੋਰ ਕਰੀਏ ਜੀ ਆਪਾਂ, ਜੋ ਆਪਣੀ ਦੂਸਰੀਆਂ ਪਾਰਟੀਆਂ ਨਹੀਂ ਆ ਰਹੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਜਿਹੜੀਆਂ ਜਥੇਬੰਦੀਆਂ ਨਹੀਂ ਆ ਰਹੀਆਂ ਬਾਈ, ਉਹਨਾਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਤੁਸੀਂ ਪਹੁੰਚੋ। ਤੁਹਾਡੇ ਲੱਖ ਡੱਲੇਵਾਲ ਸਾਹਿਬ ਨਾਲ ਵਖਰੇਵੇਂ ਹੋਣਗੇ, ਪੰਧੇਰ ਸਾਹਿਬ ਨਾਲ ਹੋਣਗੇ।
ਹਾਂਜੀ ਹਾਂਜੀ।
ਤੁਸੀਂ ਵਖਰੇਵਿਆਂ ਦੇ ਬਾਵਜੂਦ ਵੀ ਜਦੋਂ ਹੁਣ ਅਸੀਂ ਸੰਘਰਸ਼ ਦੇ ਵਿੱਚ ਬੈਠੇ ਹਾਂ।
ਹਾਂਜੀ ਹਾਂਜੀ।
ਤੇ ਜਿਹੜੇ ਵਖਰੇਵਿਆਂ ਦੀ ਗੱਲ ਕਰਦੇ ਆ, ਜੇ ਮਤਲਬ ਆਪਣੀਆਂ ਜ਼ਮੀਨਾਂ ਨਾ ਰਹੀਆਂ ਤਾਂ ਸਾਡੀਆਂ ਚੌਧਰਾਂ ਤੇ ਆਕੜਾਂ ਵੀ ਨਹੀਂ ਰਹਿਣੀਆਂ।
ਜੀ ਜੀ।
ਇਸੇ ਕਰਕੇ ਨਾ ਕਹਿੰਦੇ ਕੱਟਾ ਕਿੱਲੇ ਦੇ ਜ਼ੋਰ ਤੇ ਤਿੰਗੜਦਾ ਜੀ।
ਜੀ ਜੀ ਹਾਂਜੀ।
ਤੇ ਸਾਡਾ ਕਿੱਲਾ ਸਾਡੀਆਂ ਜ਼ਮੀਨਾਂ ਨੇ।
ਹਾਂਜੀ।
ਤੇ ਜੇ ਸਾਡੀਆਂ ਜ਼ਮੀਨਾਂ ਨਾ ਰਹੀਆਂ ਬਾਈ ਜੀ, ਕਾਹਦੀਆਂ ਸਾਡੀਆਂ ਸਰਦਾਰੀਆਂ ਤੇ ਕਾਹਦੀਆਂ ਸਾਡੀਆਂ ਆਕੜਾਂ?
ਸਹੀ ਗੱਲ ਹੈ ਜੀ।
ਉਦੋਂ ਬਾਅਦ ਚ ਰੱਖ ਲਿਓ ਤੁਸੀਂ ਆਕੜਾਂ, ਕੋਈ ਗੱਲ ਨਹੀਂ, ਡੱਲੇਵਾਲ ਸਾਹਿਬ ਨੂੰ ਨਾ ਬੁਲਾਇਓ ਜਾਂ ਇੱਥੇ ਨਹੀਂ ਆਉਣਾ ਤਾਂ ਕਿਸੇ ਹੋਰ ਥਾਂ ਤੇ ਜਾ ਕੇ ਤੁਸੀਂ ਧਰਨਾ ਲਾ ਲਓ ਜਾਂ ਦਿੱਲੀ ਚਲੇ ਜਾਓ।
ਹਾਂਜੀ।
ਪਰ ਸੰਘਰਸ਼ ਦਾ ਹਿੱਸਾ ਤਾਂ ਬਣੋ ਨਾ।
ਹਾਂਜੀ, ਜ਼ਰੂਰ।
ਇਹੀ ਉਹਨਾਂ ਨੂੰ ਅਪੀਲ ਕਰਦੇ ਹਾਂ।
ਹਾਂਜੀ ਹਾਂਜੀ। ਹੋਰ thank you, ਧੰਨਵਾਦ ਜੀ।
ਕੋਈ ਗੱਲ ਨਹੀਂ।